Pro Max, ਕਿਉਂਕਿ ਆਪਾਂ 16 pro Max ਲੈਣਾ ਹੈ। ਤੇ ਚਲੋ 16 pro Max ਦੇ ਵਿੱਚ 2 3 ਦੇਖੋ। ਚਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਹਾਡਾ welcome ਕਰਦੇ ਹਾਂ ਜੀ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਕੀ ਹੈ, ਅਸੀਂ ਕਿੱਥੇ ਚੱਲੇ ਹਾਂ, ਇਹ ਅਸੀਂ ਤੁਹਾਨੂੰ ਨਹੀਂ ਦੱਸਣਾ ਵੀ ਅਸੀਂ ਕਿੱਥੇ ਚੱਲੇ ਹਾਂ। ਤੇ ਅੱਜ ਦਾ ਵਲੌਗ ਬਹੁਤ ਜ਼ਿਆਦਾ ਇੰਟਰਸਟਿੰਗ ਹੋਊਗਾ ਕਿਉਂਕਿ ਅਸੀਂ ਚੱਲੇ ਹਾਂ ਕਿਤੇ ਆਊਟਿੰਗ ਕਰਨ, ਬਟ ਅਸੀਂ ਤੁਹਾਨੂੰ ਨਹੀਂ ਦੱਸਣਾ, ਠੀਕ ਹੈ? ਤੁਸੀਂ ਸਾਰਾ ਵਲੌਗ ਦੇਖਿਓ, ਉਹਦੇ ਵਿੱਚ ਦੇਖਿਓ ਅਸੀਂ ਕਿੱਥੇ ਜਾ ਰਹੇ ਹਾਂ। ਤੇ ਮੈਂ ਤਾਂ ਅੱਜ ਮੈਂ ਤੁਹਾਨੂੰ ਦੱਸਦਾ, ਮੈਂ ਅੱਜ 7 ਵਜੇ ਉੱਠੀ ਸੀ ਤੇ ਨਹੀਂ ਤਾਂ ਮੈਂ 9 ਜਾਂ 10 ਵਜੇ ਉੱਠਦੀ ਹਾਂ। ਅੱਜ ਮੈਂ 7 ਵਜੇ ਉੱਠੀ ਸੀ ਕਿਉਂਕਿ ਮੈਨੂੰ ਕੋਈ ਕੰਮ ਸੀ, ਇੱਕ ਹੋਰ ਕੰਮ ਸੀ, ਬਟ ਉਹ ਕੈਂਸਲ ਹੋ ਗਿਆ। ਉਹ ਕਰਨਾ ਸੀਗਾ ਬਟ ਉਹ ਕੈਂਸਲ ਹੋ ਗਿਆ। ਹੁਣ 7 ਵਜੇ ਉੱਠ ਕੇ ਉਹ ਤੋਂ ਬਾਅਦ ਫਿਰ ਮੈਂ ਕੁਝ ਖਾ ਪੀ ਲਿਆ ਸੀ, ਜਿਵੇਂ ਕਿ ਮੈਂ ਆਪਣੀ ਡਾਈਟ ਲੈਂਦੀ ਹੁੰਦੀ ਹਾਂ, ਮਿਲਕ ਦੇ ਨਾਲ ਬਦਾਮ ਖਾ ਲਏ ਸੀ ਤੇ ਫਿਰ ਹਰਸ਼ ਨੇ ਵੀ ਰੋਟੀ ਖਾ ਲਈ ਸੀ ਤੇ ਹੁਣ ਉਹ ਫਰੈਸ਼ ਹੋ ਰਹੇ ਆ ਤੇ ਮੈਂ ਵੀ ਘਰ ਦੀ ਸਭ ਕੁਝ ਸੈਟਿੰਗ ਹੋ ਗਈ ਤੇ ਹੁਣ ਮੈਂ ਵੀ ਫਰੈਸ਼ ਹੋਊਂਗੀ ਤੇ ਅਸੀਂ ਰੈਡੀ ਹੁੰਦੇ ਹਾਂ ਤੇ ਉਹ ਤੋਂ ਅਸੀਂ ਆ ਕੇ ਫਿਰ ਅਸੀਂ ਵੀਡੀਓਜ਼ ਵੀ ਬਣਾਵਾਂਗੇ। ਤੁਸੀਂ ਸਾਰਾ ਵਲੌਗ ਦੇਖਿਓ। ਤੇ ਅਸੀਂ ਨਾ ਬਹੁਤ ਦਿਨਾਂ ਬਾਅਦ ਅਸੀਂ ਹੁਣ ਵਲੌਗ ਸ਼ੂਟ ਕਰ ਰਹੇ ਹਾਂ ਕਿਉਂਕਿ ਥੋੜ੍ਹੀ ਜਿਹੀ ਪ੍ਰੋਬਲਮ ਕਹਿ ਲਓ ਜਾਂ ਕੋਈ ਬਸ ਟਾਈਮ ਹੀ ਨਹੀਂ ਲੱਗਿਆ ਜਾਂ ਕਿਤੇ ਅਸੀਂ ਆਊਟਿੰਗ ਹੀ ਨਹੀਂ ਕਰਨ ਗਏ, ਬਸ ਟਾਈਮ ਜਿਹਾ ਨਹੀਂ ਲੱਗਿਆ ਵਲੌਗ ਪਾਉਣ ਨੂੰ। ਤੇ ਹੁਣ ਬਹੁਤ ਦਿਨਾਂ ਬਾਅਦ ਅਸੀਂ ਵਲੌਗ ਪਾ ਰਹੇ ਹਾਂ ਤੇ ਤੁਸੀਂ ਸਾਰੇ ਜਾਣੇ ਸਬਸਕ੍ਰਾਈਬ ਕਰ ਲਓ ਸਾਡੇ ਚੈਨਲ ਨੂੰ ਜਿਨ੍ਹਾਂ ਨੇ ਨਹੀਂ ਕੀਤਾ। ਤੇ ਵਲੌਗ ਵਧੀਆ ਲੱਗਿਆ ਤਾਂ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ ਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਸਾਡੀ ਲੁੱਕ ਦੇਖਿਓ। ਫਿਰ ਅਸੀਂ ਰੈਡੀ ਹੁੰਦੇ ਹਾਂ, ਸੋਚਦੇ ਹਾਂ ਕਿਤੇ ਆਊਟਿੰਗ ਕਰਨ ਨੂੰ, ਕੋਈ ਲੋਕੇਸ਼ਨ ਸੋਚਦੇ ਹਾਂ ਤੇ ਤੁਸੀਂ ਦੇਖਿਓ ਸਾਰਾ ਵਲੌਗ। ਤੁਹਾਨੂੰ ਨਾਲ ਦੀ ਨਾਲ ਤੁਹਾਨੂੰ ਵੀ ਘੁਮਾਵਾਂਗੇ, ਅਸੀਂ ਤਾਂ ਘੁੰਮਾਂਗੇ, ਅਸੀਂ ਤੁਹਾਨੂੰ ਵੀ ਨਾਲ ਦੀ ਨਾਲ ਘੁਮਾਵਾਂਗੇ। ਸੋ ਗਾਇਜ਼, ਆਪਾਂ ਹੋ ਗਏ ਸੀਗੇ ਰੈਡੀ। ਦੇਖੋ, ਮਤਲਬ ਪੂਰੀ ਰੈਡੀ ਨਹੀਂ ਮੈਂ ਹੋਈ, ਸਿਰਫ ਮੈਂ ਆਪਣੀ ਡਰੈਸ ਪਾ ਲਈ ਹੈ, ਦੇਖੋ। ਤੇ ਹੁਣ ਆਪਾਂ ਕਰਾਂਗੇ ਮੇਕਅਪ। ਜਿਵੇਂ ਜੇ ਮੈਂ ਕਿਤੇ ਬਾਹਰ ਥੋੜ੍ਹਾ ਬਹੁਤ ਜਾਣਾ ਹੁੰਦਾ ਤਾਂ ਮੈਂ ਥੋੜ੍ਹਾ ਬਹੁਤਾ ਮੇਕਅਪ ਜਿਵੇਂ ਕਰ ਲੈਂਦੀ ਹਾਂ। ਤੇ ਮੈਂ ਤੁਹਾਨੂੰ ਨਾਲ ਦੀ ਨਾਲ ਦੱਸਦੀ ਹਾਂ ਮੈਂ ਵੀ ਕਿੰਨਾ ਕੁ ਆਪਣਾ ਪ੍ਰੈਪ ਕਰਦੀ ਹਾਂ ਫੇਸ। ਸਭ ਤੋਂ ਪਹਿਲਾਂ ਮੈਂ ਮੋਇਸਚਰਾਈਜ਼ਰ ਲਾਉਣਾ ਆਪਣੇ ਫੇਸ ਦੇ ਉੱਤੇ, ਹੋਰ ਮੈਂ ਕੁਛ ਨਹੀਂ ਲਾਉਂਦੀ, ਨਾ ਫਾਊਂਡੇਸ਼ਨ ਨਾ ਕੁਛ ਹੋਰ। ਆਹ ਵਾਲਾ ਦੇਖੋ, ਕਰਦੀ ਹਾਂ। ਇੰਨਾ ਕੁ ਮੈਂ ਲੈ ਲਿਆ। ਬਸ ਇੱਦਾਂ ਸਾਰਾ ਫੇਸ ਆਪਣਾ ਮੋਇਸਚਰ ਕਰ ਲੈਣਾ। ਹਰਸ਼ ਵੀ ਰੈਡੀ ਹੋ ਰਿਹਾ ਬਾਹਰ। ਸਾਡੇ ਆਂਟੀ ਆ ਗਏ ਸੀਗੇ, ਉਹ ਮੰਮਾ ਨਾਲ ਲੱਗੇ ਹੋਏ ਆ ਗੱਲਾਂ ਮਾਰਨ ਬਾਹਰ। ਤੇ ਮੈਂ ਸੋਚਿਆ ਇੰਨਾ ਚਿਰ ਟਾਈਮ ਬਹੁਤ ਹੋ ਗਿਆ, ਆਪਾਂ ਪਹਿਲਾਂ ਕਦੋਂ ਦਾ ਜਾਣ ਬਾਰੇ ਸੋਚਿਆ ਹੋਇਆ ਸੀਗਾ, ਬਟ ਹੁਣ ਰੈਡੀ ਹੋ ਰਹੇ ਆ। ਦੇਖ ਲਓ ਤੁਸੀਂ, ਥੋੜ੍ਹਾ ਜਿਹਾ ਹੋਰ ਲਾ ਲਈਏ, ਥੋੜ੍ਹੀ ਜਿਹੀ ਵੀ ਲੋੜ ਆ। ਦੇਖੋ ਇੰਨਾ ਕੁ, ਕਿਤੇ ਇੱਥੇ ਰਹਿ ਗਿਆ। ਚੰਗੀ ਤਰ੍ਹਾਂ ਆਪਣਾ ਗਲੋਸੀ ਜਿਹਾ ਸਕਿਨ ਕਰ ਲੈਣੀ ਆ, ਜਿਵੇਂ ਸਾਰੇ ਕਿਤੇ ਮੋਇਸਚਰਾਈਜ਼ਰ ਲਾ ਲੈਣਾ, ਜ਼ਿਆਦਾ ਵੀ ਨਹੀਂ ਲਾਉਣਾ। ਆਪਣੇ ਇੱਕ ਧਿਆਨ ਰੱਖਿਓ, ਆਈਜ਼ 'ਤੇ ਨਾ ਲਾਓ ਮੋਇਸਚਰਾਈਜ਼ਰ ਇਹ ਵਾਲਾ, ਕਿਉਂਕਿ ਜਦੋਂ ਆਈਜ਼ 'ਤੇ ਲਾਉਂਦੇ ਹਾਂ ਨਾ ਆਪਾਂ ਨੂੰ ਕਈ ਵਾਰੀ ਘਬਰਾਹਟ ਜਿਹੀ ਫੀਲ ਹੁੰਦੀ ਹੈ, ਜਿਵੇਂ ਆਈਜ਼ ਨਾ ਥੋੜ੍ਹੀ ਥੋੜ੍ਹੀ ਹਲਕੀ ਹਲਕੀ ਪੇਨ ਹੋਣ ਲੱਗ ਜਾਂਦੀ ਆ।
ਦੇਖੋ, ਲੱਗ ਗਿਆ ਮੋਇਸਚਰਾਈਜ਼ਰ ਫੇਸ ਤੇ। ਤੇ ਉਹ ਤੋਂ ਬਾਅਦ ਥੋੜੇ ਟਾਈਮ ਬਾਅਦ ਆਪਾਂ ਲਾਵਾਂਗੇ ਸਨਸਕ੍ਰੀਨ। ਇਹ ਵੀ ਮੁੱਕ ਗਈ, ਲੈ ਕੇ ਆਉਣੀ ਆ। ਦੇਖੋ, ਥੋੜੀ ਜਿਹੀ ਰਹਿ ਗਈ। ਤੇ ਆਹ ਵਾਲੀ ਸਨਸਕ੍ਰੀਨ ਮੈਂ ਅਪਲਾਈ ਕਰਦੀ ਆ ਆਪਣੇ ਫੇਸ ਤੇ, ਬਹੁਤ ਵਧੀਆ ਰਿਜ਼ਲਟ ਹੈ ਇਹਦੇ। ਹਰਸ਼ ਵੀ ਆਹੀ ਅਪਲਾਈ ਕਰਦੇ ਆ। ਤੇ ਤੁਸੀਂ ਹੋ ਗਏ ਰੈਡੀ? ਯਾਰ, ਸਨਸਕ੍ਰੀਨ ਮੁੱਕ ਗਈ ਆਪਣੀ। ਮੈਂ ਕੀ ਕਹਿੰਦੀ ਆ? ਤੇ ਹੁਣ ਮੈਂ ਅਪਲਾਈ ਕਰਦੀ ਆ ਸਨਸਕ੍ਰੀਨ। 2 ਮਿੰਟ ਰੁਕ ਜਾਓ, ਮੈਂ ਸਨਸਕ੍ਰੀਨ ਲਾ ਰਹੀ ਹਾਂ। ਐਸੇ ਐਸੇ ਥੋੜੀ ਜਿਹੀ ਹੋਰ ਲੋੜ ਆ ਤੇ ਆਪਾਂ ਸਨਸਕ੍ਰੀਨ ਨਿਕਲ ਜਾ। ਤੇ ਗਾਇਸ, ਵਿੱਚ ਪਾਪਾ ਦਾ ਫੋਨ ਆ ਗਿਆ ਸੀਗਾ। ਸੋ ਹੁਣ ਮੈਂ ਸਨਸਕ੍ਰੀਨ ਤਾਂ ਅਪਲਾਈ ਕਰਦੀ ਆਪਣੇ ਫੇਸ ਤੇ, ਹੁਣ ਮੈਂ ਅਪਲਾਈ ਕਰੂੰਗੀ ਥੋੜੀ ਥੋੜੀ ਆਈਬ੍ਰੋ ਫਿਲ ਕਰੂੰਗੀ। ਦੇਖ ਲਓ ਖਲਾਰਾ, ਦੇਖੋ ਇੱਧਰ ਪੂਰਾ ਖਲਾਰਾ ਪੈ ਗਿਆ। ਤੇ ਫਿਰ ਹੁਣ ਮੈਂ ਲਾਉਂਗੀ ਆਈਬ੍ਰੋ, ਆਪਣੀ ਆਈਬ੍ਰੋ ਫਿਲ ਕਰੂੰਗੀ।
ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਾਈਡ ਤੇ ਨੂੰ ਹੋ ਜਾ। ਤੇ ਮੈਂ ਪੱਗ ਬੰਨ ਲਈ ਤੇ ਹੁਣ ਆਪਾਂ ਜਾਵਾਂਗੇ। ਦੇਖੋ, ਪੱਗ ਵਧੀਆ ਬੰਨੀ ਹੋਈ ਆ।
ਯੈਸ।
ਪੱਗ ਵਾਲੀ ਵੀਡੀਓ ਵੀ ਬਣਾਉਣੀ ਹੈ ਇੱਕ ਪੱਗ। ਬਹੁਤ ਜਣੇ ਕਈ ਪੁੱਛਦੇ ਆ ਵੀ ਆ ਕਿੰਨੇ ਮੀਟਰ ਦੀ ਪੱਗ ਆ। ਮੇਰੀ ਪੱਗ ਹੈਗੀ ਆ 7 ਮੀਟਰ ਦੀ ਦੋਸਤੋ। ਦੇਖੋ, ਘੈਂਟ ਲੱਗਦੀ ਆ ਵਧੀਆ।
ਗਾਇਸ, ਇਹਨਾਂ ਨੇ ਮੈਨੂੰ 7 ਵਜੇ ਉਠਾ ਲਿਆ, ਕਹਿੰਦੇ ਆਪਾਂ ਚੰਡੀਗੜ੍ਹ ਜਾਣਾ। ਟਾਈਮ ਦੇਖਿਓ ਕਿੰਨਾ ਹੋ ਗਿਆ।
ਤੂੰ ਦੇਖ ਯਾਰ,
7, 12 ਵੱਜ ਗਏ। 7 ਵਜੇ ਮੈਨੂੰ ਹੀ ਫਿਰ ਸਵੇਰੇ ਉਠਾ ਲਿਆ, ਮੇਰੀ ਨੀਂਦ ਉਹ ਕਰਤੀ। ਮੈਂ ਲੇਟ ਉੱਠਣਾ ਹੁੰਦਾ ਏ।
ਆਹ ਉੱਠਦੀ ਨਹੀਂ ਹੈ।
ਮੈਂ ਲੇਟ ਉੱਠਣਾ ਹੁੰਦਾ ਏ।
ਬਹੁਤ ਵਾਰ ਇਹਨੂੰ ਉਠਾ ਲਿਆ ਮੈਂ, ਕਦੇ ਨਹੀਂ ਉੱਠਦੀ। ਮੈਂ ਸਵੇਰੇ ਸਾਜਰੇ ਉੱਠ ਜਾਂਦਾ। ਦੇਖ ਲਾ।
ਮੈਨੂੰ ਸਾਜਰੇ ਉਠਾ ਕੇ ਰੱਖਤਾ। 7 ਵਜੇ ਜਾਣਾ, 7 ਵਜੇ ਜਾਣਾ। ਕਿਹੜਾ ਟਾਈਮ ਹੋ ਗਿਆ? ਤੇ ਕੀ ਆ, ਵਿੱਚ ਫੋਨ ਆਈ ਜਾ ਰਹੇ ਆ, ਮੈਂ ਵਲੌਗ ਬਣਾ ਰਹੀ ਹਾਂ। ਜਿਹਦਾ ਵੀ ਫੋਨ ਆ ਰਿਹਾ ਆਪਣੇ ਦੋਸਤ ਦਾ ਚੱਕ ਲਓ, ਦੂਜੇ ਫੋਨ ਤੋਂ ਕਰ ਲਓ। ਯੈਸ, ਤੇ ਹੋ ਗਈ ਮੇਰੀ ਆਈਬ੍ਰੋ ਅਪਲਾਈ। ਹੁਣ ਮੈਂ ਕੀ ਅਪਲਾਈ ਕਰੂੰਗੀ?
ਗਾਇਸ ਦੇਖੋ, ਮੈਂ ਵੀ ਬਸ ਤਿਆਰ ਹੋ ਗਿਆ।
ਲਿਪਸਟਿਕ।
ਤਿਆਰ ਹੋਣ ਤੋਂ ਬਾਅਦ ਆਪਾਂ ਜਾਵਾਂਗੇ ਸਿੱਧਾ। ਹੁਣ ਮੈਂ ਪਹਿਲਾਂ ਜਾਣਾ ਹਸਪੀਟਲ, ਇੱਥੇ refer ਬਣਵਾ ਕੇ ਫਿਰ ਜਾਣਾ ਆਪਾਂ Chandigarh.
Lipstick, lipstick, lipstick. Where is my lipstick? ਆਓ, ਆਹ ਵਾਲੇ ਪਰਸ 'ਚ ਪਈ ਆ ਲਿਪਸਟਿਕ।
ਚੰਡੀਗੜ੍ਹ ਨਹੀਂ, ਮੋਹਾਲੀ। ਅਸੀਂ ਮੋਹਾਲੀ ਨੂੰ ਵੀ ਅਸੀਂ ਚੰਡੀਗੜ੍ਹ ਦੱਸੀ ਜਾਂਦੇ ਹਾਂ।
ਚੰਡੀਗੜ੍ਹ, ਚੰਡੀਗੜ੍ਹ, ਮੋਹਾਲੀ, ਮੋਹਾਲੀ, ਮੋਹਾਲੀ।
ਮਤਲਬ ਅਸੀਂ ਜਾਣਾ ਹੁੰਦਾ ਚਾਹੇ ਮੋਹਾਲੀ ਜਾਂ ਚੰਡੀਗੜ੍ਹ, ਮੂੰਹ ਦੇ ਵਿੱਚੋਂ ਚੰਡੀਗੜ੍ਹ ਨਿਕਲਦਾ।
ਇਹ ਵਾਲੀ ਕਲਰ ਦੀ ਲਿਪਸਟਿਕ ਮੈਂ ਅਪਲਾਈ ਕਰੂੰਗੀ। ਮੈਨੂੰ ਬਹੁਤ ਸੋਹਣਾ ਲੱਗਦਾ ਕਲਰ।
ਇਹ ਵਾਲੀ ਲਿਪਸਟਿਕ ਮੇਰੇ ਮੰਮੀ ਕੋਲ ਪਈ ਸੀ, ਉਹ ਨਹੀਂ ਅਪਲਾਈ ਕਰਦੇ ਸੀਗੇ, ਤਾਂ ਫਿਰ ਮੈਂ ਕਿਹਾ ਵੀ ਇਹ ਵਾਲੀ ਮੈਂ ਲੈ ਕੇ ਚੱਲੀ ਹਾਂ। ਦੇਖ ਲਓ, ਆਹ ਲਿਪਸਟਿਕ ਕਿੰਨੀ ਕੁ ਰਹਿ ਗਈ ਆ, ਮੈਂ ਇੰਨੀ ਸੀਗੀ, ਮੈਂ ਯੂਜ਼ ਕਰ ਕਰਕੇ, ਕਿਉਂਕਿ ਮੇਰੀ ਫੇਵਰੇਟ ਕਲਰ ਆ। ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਵਾਲੀ ਬੈਲਟ ਤਾਂ ਮੈਂ ਲਾਉਣੀ ਆ।
ਮੇਰੀ ਬੈਲਟ ਤਾਂ ਮੈਂ ਹੀ ਲਾਉਂਗਾ।
ਆਹ ਬੈਲਟ ਮੈਂ ਲਾਉਣੀ ਆ, ਤੁਸੀਂ ਤਾਂ ਸ਼ਰਟ ਉੱਤੇ ਹੀ ਕਰਨੀ ਆ।
ਨਹੀਂ ਨਹੀਂ, ਆਪਣੇ ਵਾਲੀ ਬੈਲਟ ਲਾ।
ਨਹੀਂ, ਮੈਨੂੰ ਆਹ ਸੋਹਣੀ ਲੱਗਦੀ ਆ।
ਮੈਂ ਆਪਣੀ
ਤੁਸੀਂ ਸ਼ਰਟ ਉੱਤੇ ਹੀ ਕਰਨੀ ਆ।
ਨਹੀਂ, ਫਿਰ ਫਿਟਿੰਗ ਤੈਨੂੰ ਨਹੀਂ ਪਤਾ।
ਲੈ ਯਾਰ, ਦੇਖੋ ਇਹਦਾ ਕਲਰ ਕਿੰਨਾ ਸੋਹਣਾ। ਤੇ ਮੈਂ ਹੋ ਗਈ ਰੈਡੀ। ਬਸ ਮੈਂ ਇੰਨਾ ਕੁ ਹੀ ਮੇਕਅਪ ਕਰਦੀ ਹੁੰਦੀ ਹਾਂ, ਜਿਵੇਂ ਹੁਣ ਮੈਂ ਆਊਟਿੰਗ ਕਰਨ ਜਾਣਾ। ਬਟ ਮੇਰਾ ਮੇਕਅਪ ਅਲੱਗ-ਅਲੱਗ ਹੁੰਦਾ, ਸੂਟ ਦੇ ਨਾਲ ਮੈਂ ਅਲੱਗ ਮੇਕਅਪ ਕਰਦੀ ਹਾਂ, ਆਊਟਫਿਟ ਦੇ ਨਾਲ, ਮਾਡਰਨ ਆਊਟਫਿਟ ਦੇ ਨਾਲ ਮੈਂ ਅਲੱਗ ਮੇਕਅਪ ਕਰਦੀ ਹਾਂ।
ਆਪਾਂ ਵੀ ਰੈਡੀ ਹੋ ਗਏ ਬਸ ਗਾਇਸ ਵੀਰੇ।
ਉਹਦੇ 'ਚ ਹੁੰਦੀ ਆ ਬਿੰਦੀ ਬੁੰਦੀ ਹੁੰਦੀ ਆ ਬਸ।
ਤੇ ਆਪਾਂ ਪਾ ਲਈ ਸ਼ਰਟ।
ਤੇ ਹੁਣ ਮੈਂ ਆਪਣਾ ਹੇਅਰ ਸਟਾਈਲ ਕਰਦੀ ਹਾਂ।
ਚੈੱਕ ਹੋ ਗਿਆ ਗਾਇਸ, ਦੇਖੋ।
ਮੈਚਿੰਗ ਹੋ ਰਹੀ ਆ? ਤੁਸੀਂ ਕਮੈਂਟਾਂ ਦੇ ਵਿੱਚ ਦੱਸੋ, ਸਾਡੀ ਮੈਚਿੰਗ ਹੋ ਰਹੀ ਆ? ਥੋੜੀ ਥੋੜੀ ਹੋ ਰਹੀ ਆ।
ਮੈਚਿੰਗ ਥੋੜੀ ਜਿਹੀ ਆ ਬਸ।
ਕੋਈ ਗੱਲ ਨਹੀਂ। ਸੋ ਗਾਇਜ਼, ਮੈਂ ਤਾਂ ਹੋ ਗਈ ਸੀਗੀ ਰੈਡੀ, ਦੇਖੋ। ਤੇ ਮੈਂ ਆਹ ਵਾਲਾ ਹੀ ਹੇਅਰ ਸਟਾਈਲ ਕਰ ਲਿਆ, ਸਿੰਪਲ ਪੋਨੀ ਹੈ। ਦੇਖੋ, ਸਿੰਪਲ ਹੀ ਪੋਨੀ ਕੀਤੀ ਹੈ ਮੈਂ, ਤੇ ਜ਼ਿਆਦਾ ਮਤਲਬ ਲਟਰਮ ਪਟਰਮ ਜਿਹਾ ਨਹੀਂ ਕੀਤਾ ਮੈਂ, ਮੈਨੂੰ ਪਸੰਦ ਹੀ ਨਹੀਂ। ਤੇ ਮੈਂ ਹੋ ਗਈ ਰੈਡੀ। ਤੁਸੀਂ ਦੱਸਿਓ ਮੇਰੀ ਜਿਹੜੀ ਲੁੱਕ ਆ ਕਿਵੇਂ ਦੀ ਲੱਗ ਰਹੀ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਆਹ ਵਾਲੀ ਜਿਹੜੀ ਮੇਰੀ ਡਰੈਸ ਆ, ਤੁਸੀਂ ਮੇਰੇ ਬਰਥਡੇ ਦੀ ਸ਼ਾਪਿੰਗ ਦੇ ਵਿੱਚ ਵੀ ਦੇਖੀ ਹੋਣੀ ਆ। ਸੋ ਆਹ ਵਾਲਾ ਟੌਪ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਦਾ, ਤੁਸੀਂ ਵੀ ਦੱਸਿਓ ਵੀ ਕਿਵੇਂ ਦਾ ਲੱਗਿਆ। ਜੇ ਤੁਸੀਂ ਗਰਲਸ ਨੇ ਐਵੇਂ ਦਾ ਟੌਪ ਲੈਣਾ, ਤੁਸੀਂ ਬਾਏ ਕਰਨਾ ਨਾ, ਮੈਂ ਤੁਹਾਨੂੰ ਸ਼ਾਪ ਦੱਸ ਦੂੰਗੀ, ਬਾਈ ਦੀ ਮਾਰਕੀਟ ਤੋਂ ਲਿਓ ਤੁਸੀਂ। ਐਵੇਂ ਦਾ ਟੌਪ ਦਿਖਾ ਦਿਓ, ਤੁਹਾਨੂੰ ਕਿਸੇ ਵੀ ਸ਼ਾਪ ਤੋਂ ਮਿਲ ਜੂਗਾ, ਮਤਲਬ ਜ਼ਿਆਦਾ ਮਹਿੰਗਾ ਵੀ ਨਹੀਂ ਹੈਗਾ, ਇਹ ਅਫੋਰਡੇਬਲ ਜਿਹਾ ਟੌਪ ਆ। ਸੋ ਮੈਂ ਰੈਡੀ ਹੋ ਗਈ ਸੀ। ਏਅਰਿੰਗਸ ਦੇਖੋ, ਮੈਨੂੰ ਆਹ ਵਾਲੇ ਹੀ ਠੀਕ ਲੱਗੇ, ਮੈਂ ਆਹ ਵਾਲੇ ਛੋਟੇ ਜਿਹੇ ਬਟਰਫਲਾਈ ਵਾਲੇ ਪਾ ਲਏ। ਤੇ ਮੈਂ ਹੋ ਗਈ ਰੈਡੀ। ਤੇ ਹੁਣ ਆਪਾਂ ਚੱਲਦੇ ਹਾਂ। ਹਰਸ਼ ਗਏ ਹੋਏ ਸੀਗੇ ECH ਦੇ ਵਿੱਚ ਰੈਫਰ ਲੈਣ, ਤੇ ਆਪਾਂ ਹੋ ਗਏ ਸੀਗੇ ਰੈਡੀ। ਤੇ ਦੇਖੋ, ਏਸੀ ਤਾਂ ਲਾਇਆ ਹੋਇਆ, ਪਰ ਬਾਹਰ ਹੈਗੀ ਆ ਗਰਮੀ ਗਾਇਸ ਬਹੁਤ। ਤੇ ਦੇਖੋ ਬਾਹਰ ਕਿੰਨੀ ਧੁੱਪ ਆ, ਬਹੁਤ ਜ਼ਿਆਦਾ ਧੁੱਪ ਆ, ਕਿੰਨੀ ਰੋਸ਼ਨੀ ਆ। ਬਟ ਕੋਈ ਗੱਲ ਨਹੀਂ, ਹੁਣ ਤਾਂ ਆਪਾਂ ਹੋ ਜਾਣਾ ਪਸੀਨੋ ਪਸੀਨੀ ਬਾਹਰ ਜਾ ਕੇ ਤਾਂ। ਤੇ ਹਰਸ਼ ਇੱਕ ਹੋਰ ਆਰਡਰ ਲਾ ਕੇ ਮੈਨੂੰ ਕਹਿੰਦੇ ਤੂੰ ਓਨਾ ਪੋਹਾ ਬਣਾ, ਤੇ ਹੁਣ ਮੈਂ ਬਣਾਉਂਗੀ ਪੋਹਾ, ਕਿਉਂਕਿ ਨਾਲ ਲੈ ਕੇ ਜਾਣਾ ਤੇ ਸੈਂਡਵਿਚ ਵੀ ਨਾਲ ਲੈ ਕੇ ਜਾਣੇ। ਜਿਵੇਂ ਕਿ ਤੁਹਾਨੂੰ ਪਤਾ ਹੀ ਅਸੀਂ ਬਾਹਰ ਦੀ ਚੀਜ਼ ਨਹੀਂ ਖਾਂਦੇ। ਤੇ ਹੁਣ ਆਪਾਂ ਸੈਂਡਵਿਚ ਵੀ ਲੈ ਕੇ ਜਾਵਾਂਗੇ, ਪੋਹਾ ਵੀ, ਇੱਕ ਅੱਧਾ ਫਰੂਟ ਜਿਵੇਂ ਐਪਲ ਵੀ ਲੈ ਕੇ ਜਾਵਾਂਗੇ, ਭੁੱਖ ਭੱਖ ਲੱਗ ਜਾਂਦੀ ਆ। ਤੇ ਚਲੋ ਬਣਾਉਂਦੇ ਹਾਂ ਪੋਹਾ। ਸੋ ਗਾਇਜ਼, ਇਹ ਘਰੇ ਆ ਗਿਆ, ਤੇ ਜਦੋਂ ਘਰੇ ਆਇਆ ਲਾਈਟ ਭਜਾਤੀ।
ਤੇ ਪਾਗਲ ਫੋਨ ਬੰਦ ਕਰਕੇ ਬੈਠੀ ਆ, ਮੈਂ ਉੱਥੇ ਇਹਦੇ ਨਾਲ ਮਗਜ ਖਪਾਈ ਮਾਰੀ ਜਾਂਦਾ।
ਓ ਮਾਈ ਗॉड।
ਫੋਨ ਘਰੇ ਬੰਦ ਕਰਕੇ ਬੈਠੀ ਆ, ਮੈਨੂੰ ਉਧਰ ਜ਼ਰੂਰਤ ਹੋਵੇ ਆਪ ਫੋਨ ਘਰੇ ਬੰਦ ਕਰਕੇ ਆਪ ਬੈਠੀ ਆ।
ਬੰਦ ਤੁਸੀਂ ਕਰਾ ਕੇ ਗਏ ਸੀਗੇ, ਜੇ ਪਤਾ ਹੋਵੇ। ਫਿਰ ਮੈਂ ਰਸੋਈ 'ਚ, ਤੁਸੀਂ ਕਿਹਾ ਪੋਹਾ ਬਣਾ ਦੇ ਜਲਦੀ ਜਲਦੀ, ਫਿਰ ਤੁਸੀਂ ਪਤਾ ਕੀ ਕਹਿਣਾ ਦਾ ਵੀ ਪੋਹਾ ਨਹੀਂ ਬਣਾਇਆ ਹਜੇ ਤੱਕ। ਪਾਗਲ ਨੇ ਆ ਕੇ ਲਾਈਟ ਵੀ ਭਜਾਤੀ।
ਪਾਗਲ ਤੂੰ ਹੋਊਗੀ।
ਚੱਲ ਜਲਦੀ ਜਲਦੀ ਦਹੀਂ ਨਿਬੇੜ ਕੇ ਚੱਲੀਏ। ਆ ਹੁਣ ਪੋਹੇ ਦੀ ਕੌਲੀ ਖਾ ਕੇ ਹਟੇ, ਹੁਣ ਦਹੀਂ ਖਾ ਕੇ ਹਟੇ। ਉਹ ਆ ਗਈ। ਓ ਏਸੀ ਚੱਲ ਪਿਆ, ਪੱਖਾ ਚੱਲ ਪਿਆ। ਉਧਰ ਮੰਮਾ ਨੇ ਮਸ਼ੀਨ ਲਾਈ ਹੋਈ ਆ ਤੇ ਲਾਈਟ ਹੁਣ ਆਈ ਆ। ਸਿਖਰ ਦੁਪਹਿਰਾ ਹੋਇਆ ਪਿਆ, ਪਤਾ ਨਹੀਂ ਕਦੋਂ ਜਾਣਾ ਹੈ। ਮੈਨੂੰ ਐਵੇਂ ਨਹੀਂ ਸਮਝ ਆ ਰਹੀ ਹੈਗੀ।
ਚੱਲ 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 ਹੁਣ।
ਹਾਂ, ਮੂੰਹ ਦਿਖਾਇਓ ਆਪਣਾ ਇੱਧਰ ਨੂੰ।
ਠੀਕ ਹੈ। ਹਾਂਜੀ ਗਾਇਸ, ਤਾਂ ਤਿਆਰ ਹੋ ਗਿਆ ਸੀ ਮੈਂ। ਔਰ ਸਾਰੇ ਜਾਣੇ ਠੀਕ ਹੋ? ਤੇ ਹੁਣ ਜਾਣਾ ਆਪਾਂ ਚੰਡੀਗੜ੍ਹ ਜਾਵਾਂਗੇ, ਹਸਪਤਾਲ 'ਚ ਦਿਖਾ ਕੇ ਫਿਰ ਉਹ ਤੋਂ ਬਾਅਦ ਜਾਵਾਂਗੇ ਮਾਰਕੀਟ, ਮਾਰਕੀਟ 'ਚ ਕੁਝ ਦੇਖਣਾ। ਤੇ ਧੁੱਪ ਬਹੁਤ ਆ ਅੱਜ, ਧੁੱਪ 'ਚ ਵੈਸੇ ਠੀਕ ਆ ਮੌਸਮ ਤਾਂ ਹੁਣ ਠੀਕ ਹੋਣ ਲੱਗ ਗਏ ਪਹਿਲਾਂ ਨਾਲੋਂ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਬਣੇ ਰਹੋ ਵਲੌਗ ਦੇ ਨਾਲ ਤੇ ਅੱਗੇ ਅੱਗੇ ਦੇਖਿਓ ਕੀ ਹੁੰਦਾ। ਆ ਲੱਗੀ ਹੋਈ ਆ ਬੂਟ ਪਾਉਣ।
ਟਾਈਮ ਤੇ ਆ ਕੇ ਬੂਟ ਯਾਦ ਆਏ, ਮੈਂ ਕਦੀ ਐਵੇਂ ਹੀ ਫਿਰ ਰਹੀ ਹਾਂ। ਮੈਂ ਕਿਹਾ ਵੀ ਚਲੋ ਚਲੋ ਚਲੋ, ਹੁਣੇ ਹੁਣ ਹਰਸ਼ ਜਾਣ ਲੱਗਿਆ ਬਾਹਰ, ਮੈਂ ਕਿਹਾ ਰੁਕ ਜਾ, ਬੂਟ ਪਾ ਲਵਾਂ। ਦੇਖੋ ਗਾਇਸ, ਮੇਰੇ ਸ਼ੂਜ਼ ਸੋਹਣੇ ਆ। ਜਿੰਨੇ ਵਿੱਚ ਬੱਲੀਏ ਤੂੰ ਸਾਰੀ ਸੱਜਦੀ, ਓਨੇ ਚ ਤਾਂ ਮਿੱਤਰਾਂ ਦੇ ਬੂਟ ਆ।
ਟਿੱਕੇ ਬੂਟ ਪਾ ਲਾ ਕਿਤੇ ਤਾਂ ਖਾਣ।
ਦੁਬਾਰਾ ਬਣਾ ਕਰੀ।
ਚੱਲ ਪਹਿਲਾਂ ਹੀ ਲੇਟ ਆ ਜੇ ਜਾਣਾ ਉਹਨੂੰ।
ਚਲੋ ਚਲੋ। ਤੇ
ਤੇ ਮੈਂ ਖਾਣਾ ਬਿਸਕੁਟ।
ਯਾਰ ਤੁਸੀਂ ਅੱਜ ਨਹੀਂ ਰਹੇ।
ਹੁਣ ਭੁੱਖ ਲੱਗੀ ਹੋਈ ਆ, ਕੀ ਕਰਾਂ? ਦਵਾਈ ਹੁਣ ਦਵਾਈ ਹੋਇਆ ਸੀ ਆ ਜਦ ਦਵਾਈ ਐਸੀ ਆ ਬਿਸਕੁਟ।
ਦੂਜੀ ਡੱਬਾ ਆ ਚੱਕ ਲੂ ਆ ਲੈ ਕੇ ਜਾਣੇ ਆ ਨਾਲ।
ਹਾਂ ਹਾਂ, ਇੱਕ ਪੈਕਟ ਬਿਸਕੁਟਾਂ ਦਾ ਚੱਕ ਲੈਣਾ ਨਾਲ।
ਦੇਖੋ ਇੱਧਰ ਦਿਖਾਇਓ ਮੇਰੀ ਲੁੱਕ, ਸ਼ੂਜ਼ ਦਿਖਾਓ। ਜਿੰਨੇ ਵਿੱਚ ਬੱਲੀਏ ਤੁਸੀਂ।
ਹਾਂ ਹਾਂ।
ਆ ਚੱਕਣੀ ਤੂੰ ਆਪਣੇ ਉਹ ਗਲਵਜ਼ ਜੇ।
ਕੀ? ਹੂੰ ਹੂੰ।
ਤੇਰੀ ਕੋਈ ਦਵਾਈ ਤਾਂ ਨਹੀਂ ਚੱਕਣੀ?
ਦਵਾਈ ਤਾਂ ਰਹਿਣ ਦੇ, ਚੱਕਣੀ ਆ ਚੱਕ ਵੀ ਲੈ ਦਵਾਈ।
ਹੈ ਚਾਰਜਰ ਚੱਕਣਾ? ਹੋਰ ਕੀ ਕੀ ਚੱਕਣਾ ਦੱਸ ਦੋ।
ਬਸ ਆਹ ਚੱਕ ਲਾ।
ਤੇ ਉਹ ਇਹ ਵੀ ਇਹ ਕੀ ਆ?
ਇਹਦੇ ਵਿੱਚ ਫਾਈਲ, ਮੇਨ ਫਾਈਲ ਤਾਂ ਹੈ ਚ।
ਲੈ ਯਾਰ, ਉਹ ਵੀ ਫਾਈਲਾਂ ਨੇ। ਕਿਹੜੀਆਂ ਨੇ ਆ?
ਉਹ ਆਹੀ ਨੇ ਕੱਲੀਆਂ।
ਇੰਡਸ ਵਾਲੀਆਂ ਨੇ। ਦੇਖਿਓ ਕਿਹੜੀਆਂ ਨੇ ਆਹ। ਆ ਵੀ ਲੈਣਾ ਕਾਰਡ, ਇੱਕ ਕਾਰਡ ਲੈਣਾ ਏ।
ਆਹ ਰਹਿਣ ਦੇ, ਆ ਤਾਂ ਖਾਲੀ ਆ।
ਹਾਂ ਯਾਰ, ਇਹ ਤਾਂ ਇੰਡਸ ਵਾਲੀ ਹੈ, ਮੈਨੂੰ ਸਮਝ ਨਹੀਂ ਆ ਰਹੀ ਤੁਸੀਂ ਇੰਡਸ ਵਾਲੀ ਕਾਹਦੇ ਚੱਕੀ ਆ?
ਆਹ ਕਿਹੜੀ ਆ? ਇਹ ਇੰਡਸ ਆ?
ਤੇ ਇੰਡਸ 'ਚ ਜਾਣਾ ਹੈ? ਹਾਂ, ਪਤਾ ਆਪਣੇ ਆਪ ਨੂੰ ਨਹੀਂ ਲੱਗ ਰਿਹਾ। ਉਹ ਸੋ ਗਾਇਜ਼, ਅਸੀਂ ਪਹੁੰਚ ਗਏ ਸੀਗੇ ਹਸਪੀਟਲ। ਦੇਖੋ ਇਹਨਾਂ ਦੇ ਹੋਣੇ ਟੈਸਟ ਅੱਜ ਫੇਰ। ਉਹੀ ਹਸਪੀਟਲ 'ਚ ਪਹੁੰਚੇ ਆ ਜਿੱਥੇ ਪਹਿਲਾਂ ਪਹੁੰਚੇ ਸੀਗੇ।
ਨੰਬਰ ਤਾਂ ਯਾਦ ਨਹੀਂ, ਆ ਕੇ ਕਟਾ ਦਈਏ
ਕੀ?
ਪਰਚੀ, ਆ ਕੇ ਕਟਾ ਦਾਂਗੇ।
ਤੁਹਾਨੂੰ ਨੰਬਰ ਨਹੀਂ ਯਾਦ ਆਪਣੇ ਉਹਦਾ?
ਬਸ ਕੀ ਪਤਾ।
ਤੇ ਹੁਣ ਕਰਦੇ ਆਂ ਅੰਦਰ, ਸਮਾਨ ਸਮੂਨ ਸਾਰਾ ਡਾਕਟਰ ਨੂੰ ਮਿਲਦੇ ਆ।
ਜਾਵਾਂਗੇ ਤੇ ਫਿਰ ਆਪਾਂ ਪਹਿਲਾਂ ਟੈਸਟ ਟੈਸਟ ਕਰਾਉਣਾ।
ਧੁੱਪ ਦੇਖ ਲਓ ਕਿੰਨੀ ਆ। ਸੋ ਚਲੋ, ਤੁਹਾਡੇ ਲੱਗਣਗੀਆਂ ਸੂਈਆਂ। ਤਿਆਰ ਆ ਸੂਈਆਂ ਲਵਾਉਣ ਵਾਸਤੇ? ਅਸੀਂ ਆਪਣੀ ਫਾਈਲ ਲੈ ਲਈ ਸੀ ਤੇ ਡਾਕਟਰ ਨੂੰ ਦੇਤੀ, ਤੇ ਡਾਕਟਰ ਕਹਿੰਦੇ ਤੁਸੀਂ ਆਪਣਾ ਇੱਥੇ ਵੇਟ ਕਰੋ। ਦੇਖੋ, ਅਸੀਂ ਇੱਥੇ ਬੈਠੇ ਹਾਂ ਤੇ ਡਾਕਟਰ ਰੂਮ 'ਚ ਸੀਗੇ ਤੇ ਹੁਣ ਇਹ ਫਾਈਲ ਦਿਖਾਉਣਗੇ ਤੇ then ਆਪਾਂ ਫਿਰ ਜਾਵਾਂਗੇ ਕਿਤੇ, ਕਿਤੇ ਜਾਵਾਂਗੇ, ਚੱਲਾਂਗੇ ਫਿਰ। ਬਾਬਾ ਜੀ, ਰਿਪੋਰਟ ਠੀਕ ਆ ਜਾਵੇ, ਬਸ ਰਿਪੋਰਟ ਠੀਕ ਆ ਜਾਵੇ।
ਰਿਪੋਰਟ ਤਾਂ ਠੀਕ ਹੀ ਹੋਊ, ਜਿੱਥੇ ਇੰਨੀਆਂ ਰਿਪੋਰਟਾਂ ਸਹੀ ਆਈਆਂ ਵਾ ਵੀ ਸਹੀ ਆ।
ਚਲੋ, ਪਤਾ ਨਹੀਂ ਹੁਣ ਕਿੰਨਾ ਟਾਈਮ ਲੱਗੂਗਾ, ਪਤਾ ਨਹੀਂ ਕਿੰਨਾ ਟਾਈਮ ਲੱਗੂਗਾ।
ਰਿਪੋਰਟ ਹਜੇ ਪਿਛਲੇ ਦੀ ਰਿਪੋਰਟ ਦਿਖਾਣੀ, ਇੱਕ ਹੋਰ ਦੇਣਾ ਬਲੱਡ ਟੈਸਟ। ਚਲੋ ਦੇਖਦੇ ਹਾਂ ਕਿੰਨਾ ਟਾਈਮ।
ਹਾਂ, ਹਜੇ ਇਹਨਾਂ ਦਾ ਇੱਕ ਹੋਰ ਟੈਸਟ ਹੋਣਾ ਇਹਨਾਂ ਦਾ, ਤੇ ਆਹ ਤਾਂ ਜਿਹੜੀ ਰਿਪੋਰਟ ਆਣੀ ਹੈ ਪਿਛਲੇ ਟੈਸਟ ਦੀ ਜਿਹੜੀ ਉਸ ਦਿਨ ਕਰਵਾਇਆ ਸੀ, ਇੱਕ ਹੁਣ ਟੈਸਟ ਕਰਵਾਉਣਾ, ਫਿਰ ਆਪਾਂ ਜਾਵਾਂਗੇ ਕਿਤੇ ਟੈਸਟ ਕਰਵਾ ਕੇ ਇਹਨਾਂ ਦੀ ਸੂਈ ਸਾਈ ਲਗਾ ਕੇ।
ਗਾਈਸ ਵੀਰੇ ਦੇਖੋ, ਸੈਂਡਵਿਚ ਆਪਾਂ ਖਾਣ ਲੱਗੇ।
ਆਹ ਦੇਖੋ ਕਿਵੇਂ ਸੈਂਡਵਿਚ ਇਹਨਾਂ ਨੂੰ ਮੈਂ ਇੱਥੇ ਹੀ ਲਿਆਈ ਸੀਗੀ, ਸੈਂਡਵਿਚ ਇਹ ਖਾਣ ਲੱਗੇ ਹੋਏ ਆ।
ਚਾਰ ਲਿਆਂਦੇ, ਚਾਰ ਲਿਆਂਦੇ।
ਹੈ, ਚਾਰ ਲੈ ਕੇ ਆਈ ਆ। ਦੇਖੋ ਭੁੱਖੇ ਇਹਨਾਂ ਨੂੰ, ਹਜੇ ਹਜੇ ਹਸਪੀਟਲ ਪਹੁੰਚੇ ਆ, ਹਜੇ ਹੋਰ ਵੀ ਕਿਤੇ ਕਿੰਨੀ ਜਗ੍ਹਾ ਤੇ ਜਾਣਾ ਇਹਨਾਂ ਨੂੰ। ਹੁਣੀ ਡੱਬਾ ਖੋਲ ਕੇ ਬੈਠ ਗਏ ਆ।
ਮੈਨੂੰ
ਮੈਨੂੰ ਤਾਂ ਆਪ ਯਾਰ ਭੁੱਖ ਲੱਗੀ ਪਈ ਆ। ਕੀ ਖਾਣਾ ਵਾ?
ਆਹੀ ਪਾ ਕੇ ਖੜਾ ਕਰ।
ਇੱਕ ਦੇ ਦੋ ਤੇ ਆਪਾਂ ਖਾਂਦੇ ਆ। ਮੈਂ ਇੰਨਾ ਨਹੀਂ ਖਾਣਾ ਹੈਗਾ। ਮੈਂ ਨਵਾਂ ਪੰਗਾ ਪਾਇਆ, ਕਹਿੰਦੇ ਬਿੱਲ ਬਣਾ ਕੇ ਲੈ ਕੇ ਆਓ ਦੁਬਾਰਾ ਤੇ। ਸੋ ਗਾਇਜ਼, ਅਸੀਂ ਆਏ ਸੀਗੇ CP67 ਤੇ ਹੁਣ ਆਪਾਂ ਚੈੱਕ ਕਰਦੇ ਹਾਂ iphone16 pro max, ਕਿਉਂਕਿ ਆਪਾਂ 16 pro max ਲੈਣਾ ਹੈ। ਤੇ ਚਲੋ ਹੁਣ ਆਪਾਂ ਚੈੱਕ ਕਰਦੇ ਹਾਂ। ਹਰਸ਼ ਤਾਂ ਚੈੱਕ ਕਰ ਰਹੇ ਹਾਂ। ਕਿਵੇਂ ਲੱਗਿਆ? ਪਹਿਲਾਂ ਤਾਂ ਕੈਮਰਾ ਦੇਖੋ ਚੈੱਕ ਕਰਕੇ। ਲੱਗੇ ਹੋਏ ਮੇਰੀ ਵੀਡੀਓ ਦੇਖਣ ਕਿਵੇਂ ਦੀ ਆ ਰਹੀ ਆ 16 pro max ਦੇ ਵਿੱਚ। ਸੋ ਆਪਾਂ ਹੁਣ ਬਾਏ ਕਰ ਲੈਣਾ 16 pro max। ਕੀ ਕਿਹਾ? ਬੋਲਿਓ ਹੁਣ।
ਕੁਛ ਨਹੀਂ।
ਇਹਨਾਂ ਨੇ ਪਤਾ ਕੀ ਕਿਹਾ?
ਉਹ ਦੇਖ ਪਰਸ ਕਿੰਨੇ ਘੈਂਟ
ਦਵਾ ਦਿਓ।
ਤੇਰੇ ਉਹਦੇ ਆ,
ਓਏ, ਦਵਾ ਦਿਓ ਪਲੀਜ਼।
ਤੇਰੇ ਉਹਦੇ ਆ, ਕੀ ਕਹਿੰਦੇ ਆ, ਮਨਪਸੰਦ ਦੇ।
ਮੇਰੇ ਮਨਪਸੰਦ ਦੇ, ਫਿਰ ਦਵਾ ਦਿਓ ਮੈਨੂੰ ਪਰਸ। ਅਸੀਂ ਆਏ ਹਾਂ CP67।
ਪਰਸ ਤੈਨੂੰ ਐ ਉਰੇ ਤੋਂ ਨਹੀਂ ਦਵਾਣਾ ਤੈਨੂੰ, ਬਾਈ ਬੂਈ ਦੀ ਮਾਰਕੀਟ ਚੋਂ ਦਵਾਵਾਂਗੇ।
ਮੇਰੀ ਗੱਲ ਸੁਣੋ, ਅਸੀਂ ਦੇਖ ਲਿਆ 16 pro max, ਅਸੀਂ ਚੈੱਕ ਕਰ ਲਿਆ। ਘਰ ਜਾ ਕੇ ਤੁਹਾਨੂੰ ਫੋਨ ਦਿਖਾਵਾਂਗੇ। ਜਿਹੜਾ ਆਹ ਵਾਲਾ ਫੋਨ ਹੈ ਨਾ ਜਿਹਦੇ 'ਚ ਅਸੀਂ ਵਲੋਗਿੰਗ ਕਰਦੇ ਆ, ਇਹ ਫੋਨ ਰਹੂਗਾ ਇਹਨਾਂ ਦੇ ਕੋਲ। ਜਿਹੜਾ 16 pro max ਆ ਉਹ ਹੋਊਗਾ ਮੇਰਾ। ਘਰ ਜਾ ਕੇ ਹੁਣ ਮੈਂ ਸਿਮ ਪਾਉਣੀ ਆ ਆਪਣੇ ਫੋਨ ਦੇ ਵਿੱਚ ਤੇ ਤੁਹਾਨੂੰ ਘਰ ਜਾ ਕੇ ਅਸੀਂ 16 pro max।
ਬਰਗਰ ਖਾਣਾ? ਬਰਗਰ, Burger ਖਾਣਾ?
ਹਾਂ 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 ਹਾਂ,
ਮੈਂ ਪੋਹਾ ਖਾਊਂਗਾ।
ਹਾਂ, ਖਾਣਾ ਬਰਗਰ। ਉਹ ਕੁਛ ਉਹ ਦਵਾ ਦਿਓ ਮੈਨੂੰ, ਜਿਵੇਂ ਲਿਪਸਟਿਕ ਮੇਰੇ ਕੋਲ ਹੈ ਨਹੀਂ, ਖਤਮ ਜਿਹੀ ਹੋ ਗਈ ਹੈ। ਕੀ ਯਾਰ, ਕੀ ਹੈ?
ਬਾਈ ਮਾਰਕੀਟ 'ਚ ਚੱਲ ਤੂੰ। ਬਾਈ ਦੀ ਮਾਰਕੀਟ 'ਚ ਵਧੀਆ ਸਮਾਨ ਮਿਲ ਜਾਂਦਾ। ਦੇਖੋ ਗਾਈਸ, ਉਰੇ ਉਹੀ ਸਮਾਨ ਹੁੰਦਾ।
ਨਹੀਂ ਨਹੀਂ। ਸੋ ਸਾਡੀ ਟੌਰ ਦੇਖੋ ਜੀ, ਅੱਜ ਸਾਡੀ ਟੌਰ ਅਸੀਂ ਪੂਰੀ ਕੱਢੀ ਹੈ।
ਗਾਈਸ ਗਾਈਸ ਤੋਂ ਮੂੰਹ ਤੇ ਚੜਿਆ ਪਿਆ।
ਤੇ ਹੁਣ ਮੈਂ ਬਰਗਰ ਖਾ ਲਵਾਂ, ਮੈਨੂੰ ਭੁੱਖ ਲੱਗੀ ਹੋਈ ਆ।
ਤੂੰ ਕਾਲੇ ਆ ਤਾਂ ਇੱਕ ਅੱਧੀ ਵਾਰ ਖਾ ਸਕਦੀ ਆ ਬਰਗਰ, ਮਤਲਬ ਏਦਾਂ ਨਹੀਂ ਅਸੀਂ ਹਰੇਕ ਵਾਰ ਨਹੀਂ ਬਰਗਰ ਸ਼ਰਗਰ ਖਾਂਦੇ।
ਹਰਸ਼ ਨੇ ਖਾਣਾ ਪੋਹਾ। ਉਹ ਦੇਖੋ, ਅੰਦਰ ਚੱਲੀਏ ਆਪਾਂ, ਮੇਲਾ ਲੱਗਿਆ ਹੋਇਆ ਹੈ।
ਖਾਣ ਆਇਆ ਸੀ, ਆਹ ਖਾਣ ਆਈ ਆ। ਮੈਂ ਸਪੈਸ਼ਲ ਉਰੇ ਆਪਣੇ ਘਰ ਦਾ ਬਣਿਆ ਵਾ ਪੋਹਾ ਖਾਊਂਗਾ।
ਯੈਸ, ਜਿਹੜਾ ਘਰ ਤੋਂ ਬਣਾ ਕੇ ਗਏ ਆ।
ਇਹ ਫਿਲਮ ਦੇਖਣੀ
ਕਿਹੜੀ? ਇੱਕ ਉਹ ਚੱਲ ਰਹੀ ਆ ਅਰਦਾਸ, ਦੇਖੀ?
ਟਾਈਮ ਦੇਖਦਾ, ਰਾਤ ਹਨੇਰਾ ਹੋ ਜਾਣਾ।
ਜਾਓ ਫਿਰ ਟਿਕਟਾਂ ਕਰਾ ਲਿਆਓ।
ਕੰਮ ਕਰ ਆਪਣਾ।
ਕੀ
ਸੁੱਚਾ ਸੂਰਮਾ, ਸੁੱਚਾ ਸੂਰਮਾ ਵੀ ਆ।
ਕੀ ਯਾਰ, ਦਿਖਾ ਦਿਓ ਫਿਲਮ, ਫਿਲਮ ਦਿਖਾ ਦਿਓ ਪਲੀਜ਼, ਫਿਲਮ ਦਿਖਾ ਦਿਓ।
ਇੰਨੇ ਪੈਸੇ ਨਹੀਂ ਹੈਗੇ ਗਰੀਬ।
ਕੀ ਗਰੀਬ ਆ ਮੁੰਡਾ, ਗਰੀਬ ਆ, ਗਰੀਬ ਹੈ ਮਾਂ। ਚਲੋ ਹੁਣ ਮੇਰੀ ਕੋਈ ਵੀਡੀਓ ਵੀਡੀਓ ਬਣਾ ਦਿਓ, ਆਪਾਂ ਬਣਾਉਂਦੇ ਹਾਂ ਆਪਣੇ ਰੀਲਸ। ਹੋ ਗਿਆ ਸਟਾਰਟ ਪੋਹਾ ਖਾਣ। ਮੈਂ ਖਾਊਂਗੀ ਬਰਗਰ, ਇਹ ਖਾ ਰਿਹਾ ਪੋਹਾ।
ਉਹ ਮੈਂ ਖਾ ਰਿਹਾ ਗਾਈਸ ਪੋਹਾ ਤੇ ਉਹ ਲੈਣ ਗਈ ਆ ਬਰਗਰ ਤੇ ਆਪਣਾ ਲੈ ਕੇ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਇੱਧਰ ਪੋਹਾ, ਵਿਚਾਰਾ ਗਰੀਬ ਪੋਹਾ ਖਾ ਰਿਹਾ ਇੱਧਰ।
ਮੈਨੂੰ ਕਹਿੰਦੇ ਆ ਉਧਰ, ਮੈਨੂੰ ਸਮਝ ਨਾ ਲੱਗੇ ਕਿ
ਹਾਂ, ਆਹੀ ਆ, ਹੋਰ ਦੱਸ।
ਮੈਂ ਕਿਹਾ ਹਾਂਜੀ ਹਾਂਜੀ ਐ ਪੋਹਾ ਹੀ ਆ।
ਇੱਕ ਇਹਨੇ ਬਰਗਰ ਲਿਆਂਦਾ
ਸੋ ਮੈਂ ਖਾਊਂਗੀ ਬਰਗਰ, ਤੁਸੀਂ ਖਾਇਓ ਪੋਹਾ।
ਆਹ ਪੀਣ ਨੂੰ। ਵੈਸੇ ਖਿਲਾਣਾ ਨਹੀਂ ਸੀ ਤੈਨੂੰ, ਖਰਾਬ ਕਰਦਾ। ਹਾਂਜੀ, ਇੱਕ ਘੁੱਟ ਪੀ ਕੇ ਦੇਖਾਂ।
ਦੁੱਧ ਨਾ ਪਾਇਆ ਹੋਵੇ।
ਦੁੱਧ ਦਾ ਹੀ ਆ ਵੈਸੇ।
ਆਹ ਲਾਈ ਕਿਉਂ ਜਾਂਦੇ ਹੋ?
ਹੁਣ ਹਿੱਲਦਾ, ਮੈਂ ਹੀ ਦੱਸ ਕੀ ਕਰਾਂ।
ਮੈਨੂੰ ਦੋ ਇਸੇ ਖਾਣਗੇ ਪੋਹਾ, ਮੈਂ ਖਾਊਂਗੀ ਬਰਗਰ।
ਟਲੀ ਨਹੀਂ ਫਿਰ, ਆ ਹੀ ਗਈ ਅੱਜ।
ਕਿੱਥੇ?
ਮਾਰ ਕੇ ਕੀ ਦਿੱਤਾ ਵੀ ਹਾਂ ਵੀ ਤੂੰ ਆ ਜਾ।
ਕੀ
ਆ ਗਈ। ਆ ਇੱਧਰੋਂ ਦੇਖਣੇ ਆ ਸੂਟ ਜੀ।
ਹਾਂ, ਸੂਟ ਦੇਖਣਾ ਮੈਂ।
ਚਲ ਆਇਆ, ਇੱਧਰੋਂ ਆਇਆ। ਆ ਗਈ ਉਰੇ ਤੇ ਹੁਣ ਦੇਖੂਗੀ ਸੂਟ। ਦੇਖਿਓ ਕਿੰਨੇ ਮਹਿੰਗੇ ਮਹਿੰਗੇ, ਪਹਿਲਾਂ ਹੀ ਦੇਖਣ ਲੱਗ ਗਈ। ਕਿਹੜਾ ਦੇਖਣਾ?
ਇਹਦਾ ਕਲਰ ਕਿੰਨਾ ਸੋਹਣਾ ਨਾ।
ਹਾਂ,
ਇਹ ਡਿਜ਼ਾਈਨ ਤਾਂ ਨਹੀਂ ਹੈਗਾ
ਸਸਤਾ ਜਿਹਾ ਲੈ ਲਈ ਹੁਣ। ਰੁਮਾਲ ਗਿਰ ਗਿਆ ਭਾਈ। ਡਿਜ਼ਾਈਨ ਵਧੀਆ ਨੇ ਉਰੇ।
ਸੇਮ ਨਹੀਂ
ਦੇਖ। ਹਾਂ,
ਨਹੀਂ, ਜਿੱਦਾਂ ਆਹ ਪ੍ਰਿੰਟਡ ਆ ਨਾ, ਇਹ ਸਾਫ, ਇਹ ਸਿਲਕ ਦੇ ਵਿੱਚ ਆ ਉਦਾਂ ਦਾ।
ਭਈਆ ਰਾਣੀ ਜੀ ਆਇਆ ਨਹੀਂ ਪਸੰਦ ਤੈਨੂੰ?
ਯਾਰ ਮੈਨੂੰ ਉਦਾਂ ਦਾ ਸੂਟ ਹੀ ਨਹੀਂ ਆ ਰਿਹਾ ਜਿਵੇਂ ਦੀ ਮੈਂ ਇਹਨਾਂ ਨੂੰ ਫੋਟੋ,
ਇਹਨੂੰ ਕੋਈ ਪਸੰਦ ਹੀ ਨਹੀਂ ਆ ਰਿਹਾ, ਦੱਸ। ਆਹ ਦੇਖ ਲਾ, ਆਹ ਦੇਖ ਲਾ, ਆਹ ਜਿਹੜਾ
ਜਿਵੇਂ ਦੀ ਮੈਂ ਫੋਟੋ ਦਿਖਾ ਰਹੀ ਹਾਂ, ਮੈਨੂੰ ਉਵੇਂ ਦਾ ਪਸੰਦ ਹੀ ਯਾਰ।
ਇੰਨੇ ਵਧੀਆ ਵਧੀਆ ਸੂਟ ਪਏ ਆ, ਹੁਣ ਤੈਨੂੰ ਪਸੰਦ ਨਹੀਂ ਆ ਰਿਹਾ, ਦੱਸ।
ਯਾਰ ਦੇਖ ਲੈ,
ਆਹ ਦੇਖ ਲਾ।
ਆ ਉਦਾਂ ਦਾ ਜਿਵੇਂ ਆਹ ਦੇਖੋ, ਮੰਗਾ ਹੀ ਲਿਆ ਸਾਰਾ।
ਦੱਸ, ਇੰਨਾ ਟਾਈਮ ਨਾ ਲਾ, ਤੂੰ ਦੇਖ ਲਾ।
ਆਹ ਵਾਲਾ ਪੀਸ ਦਿਖਾ ਦਿਓ।
ਹਾਂ।
ਹਾਂਜੀ, ਮੈਂ ਮੈਰਿਜ ਆ।
ਇਹਨਾਂ ਲਈ ਵੀ ਮਤਲਬ
ਨਹੀਂ, ਆਹ ਵਾਲਾ ਕੱਢਿਓ।
ਪਰਸ ਰੱਖ ਦੇ। ਦੇਖੋ, ਐ ਲਾ ਲਾ ਕੇ ਦੇਖ ਰਹੀ ਆ, ਦਵਾਣਾ ਇਹਨੂੰ ਕੁਝ ਹੈ ਨਹੀਂ। ਵਿਆਹ ਨੂੰ ਹੀ ਦਵਾਉਂਗੇ, ਸਿਲੈਕਟ ਹੁਣੀ ਕਰ ਲੈਣਾ। ਮਤਲਬ ਇਕੱਠੇ ਲੈਣੇ ਆ ਨਾ, ਤਾਂ ਹੁਣ ਸਿਲੈਕਟ ਕਰਨੇ ਪੈਣੇ ਆ। ਜੇ ਸਾਨੂੰ ਇਕੱਠੇ ਮਿਲਣਗੇ ਤਾਂ ਏ, ਤਾਂ ਇਸ ਕਰਕੇ ਹੁਣੀ ਸਾਨੂੰ ਸਿਲੈਕਟ ਕਰਨੇ ਪੈ ਰਹੇ ਆ, ਕਿਉਂਕਿ ਫਿਰ ਦੇਖ ਸਕਦੇ ਹੋ ਕਿਵੇਂ ਦਾ ਲੱਗ ਰਿਹਾ। ਦੇਖੋ, ਵਧੀਆ ਲੱਗ ਰਿਹਾ ਕਿ ਨਹੀਂ? ਇੱਧਰ ਨੂੰ ਦਿਖਾਈ। ਹੋਰ ਦੇਖ, ਮੈਂ ਕਹਿੰਦਾ। ਦੇਖ।
फिटिंग सही है ना?
ਠੀਕ ਲੱਗਦਾ ਹੈ।
थोड़ा सा करना करा देखो, कितना प्यारा लग रहा है कलर।
ਹਾਂ, ਨਹੀਂ ਤੂੰ ਹੋਰ ਭਾਰੀ ਜਿਹਾ ਦੇਖ। ਮੈਂ ਕਹਿੰਦਾ ਉਹੀ ਦਵਾ ਕੇ ਦੇਖ ਲੈ ਜਿਹੜਾ ਉੱਥੇ ਲੱਗਿਆ ਵਾ।
ਉਹ ਵਾਲਾ?
ਹਾਂ।
कौन सा वाला?
ਇੱਕ ਨਾ ਅਸੀਂ ਸਿਲੈਕਟ ਕੀਤਾ ਸੀ।
ਤੁਸੀਂ ਦੇਖ ਸਕਦੇ ਹੋ ਗਾਇਸ, ਲਾ ਕੇ ਹੁਣ ਦੇਖੂਗਾ।
दोनों बाजू में।
ਲਾ ਕੇ ਦਿਖਾਈ ਇੱਧਰ। ਇੱਧਰ ਨੂੰ ਦਿਖਾਈ। ਇੱਧਰ ਨੂੰ ਹੋਈ। ਨੂੰ ਸੌਂਫ ਲਾ ਕੇ ਲੈ ਕੇ ਆਇਆ ਤਾਂ ਹਜੇ ਵੀ ਨਹੀਂ ਹਟਦੀ ਕੁਛ ਲੈਣ ਤੋਂ।
ਇਹ ਵਾਲੀ।
ਕੀ ਇਹ?
ਮੈਂ ਚੱਪਲ ਖਰੀਦ ਲੈਣੀ ਆ।
ਕੋਈ ਨਹੀਂ, ਕੁਝ ਨਹੀਂ ਲੈਣੀ ਲੂਣੀ ਆ। ਹੁਣ ਕਹਿੰਦੀ ਆਹ ਲੈਣੀ ਆ, ਦੱਸ।
ਕੋਈ ਗੱਲ ਨਹੀਂ।
ਲੈ ਲਾ ਹੁਣ, ਮੈਂ ਦੱਸ।
ਆਹ ਵਾਲੀ ਦੇਖਿਓ, ਆਹ ਵਾਲਾ ਡਿਜ਼ਾਈਨ ਕਿਵੇਂ ਦਾ?
ਆ ਪਾਪਿਆਂ ਜਾਂ ਬੀਬੀਆਂ ਵਾਲੀ ਲੈ ਲਈ ਤੂੰ। ਆ ਹਜੇ ਆ ਵੀ ਠੀਕ ਆ, ਹੋਰ ਅੰਦਰ ਪੁੱਛ ਲੈ।
ਵੀ ਲਾ ਦੋ।
ਮੈਂ ਇਹਨੂੰ ਪਹਿਲਾਂ ਕਹਿ ਕੇ ਲੈ ਕੇ ਆਇਆ ਸੀ ਵੀ ਹਾਂ ਵੀ ਕੁਝ ਲੈਣਾ ਨਹੀਂ, ਤਾਂ ਹੁਣ ਦੇਖ ਲਓ ਆ ਫੇਰ ਉਹੀ ਕੰਮਾਂ ਤੇ ਆ ਗਈ। ਇਹਨੂੰ ਪਹਿਲਾਂ ਇੰਨਾ ਕੁਝ ਦਵਾ ਆ ਵੀ ਸੋਹਣੀ ਆ।
ਦੇਖੋ ਹਨਾ, ਜਿੱਦਾਂ ਪਰ ਉੱਚੀ ਜਿਹੀ ਨਾ ਲੱਗੇ ਨਾ ਮੇਰੇ।
ਆ ਇਹ ਜੀ ਤਾਂ ਹੈਗੀ ਵੀ ਨਾ ਤੇਰੇ ਕੋਲ।
ਕਿਵੇਂ ਦੀ?
ਹਾਂ।
ਐਵੇਂ ਦੀ ਨਹੀਂ ਲੈਣੀ ਹੈ ਕੋਈ, ਸਿੰਪਲ ਘਰ ਪਾਉਣ ਨੂੰ ਲੈਣੀ ਹੈ ਕੋਈ। ਆਹੀ ਠੀਕ ਆ ਨਾ?
ਆਹ।
ਪਰ ਉੱਚੀ ਜਿਹੀ ਲੱਗਦੀ।
ਸੋਹਣੀ ਆ ਵੀ।
ਉੱਚੀ ਜਿਹੀ ਨਹੀਂ ਲੈਣੀ ਏਦਾਂ ਦੀ ਕੋਈ ਘਰ ਪਾਉਣ ਨੂੰ, ਨਾਲੇ ਸੋਹਣੀ ਦੀ ਸੋਹਣੀ।
ਤੂੰ ਦੇਖ ਲੈ, ਮੈਂ ਵੀ ਫਿਰ ਮੈਂ ਤਾਂ ਪਾਈ ਮੁੰਡਿਆਂ ਵਾਲੀ ਹੀ ਲੱਗਦੀ ਆ।
ਯਾਰ, ਉਹ ਨਹੀਂ ਜਿਹੜੀ ਤੁਸੀਂ ਵੀ ਪਾਣੀ ਹੈ, ਫਿਰ ਤਾਂ ਆਪਣੀ ਟੁੱਟ ਜਾਣੀ ਜਲਦੀ।
ਦੇਖ ਲਾ।
ਹਾਂ, ਦੇਖੀ, ਇਹਨਾਂ ਨੂੰ ਨਾ ਐ ਫਾਇਦਾ ਹੋਇਆ ਵੀ ਮੇਰੇ ਵੀ ਆ ਗਏ ਉਸ
ਮੈਂ ਘਰੇ ਪਾ ਕੇ ਫਿਰੀ ਜਾਇਆ ਕਰਨਾ, ਦੱਸ ਮੈਨੂੰ ਕੋਈ ਚੱਕਰ ਨਹੀਂ। ਤੂੰ ਦੇਖ ਲੈ ਜਿਹੜੀ ਤੂੰ ਲੈਣੀ ਆ, ਹੋਰ ਪੀਸ ਮਿਲ ਜੂ ਹੋਰ।
ਆ ਤੁਸੀਂ ਖਾਣੀ ਹੈ ਕਿ
ਤੇਰੇ ਪਵਾਉਣੀਆਂ ਜੁੱਤੀਆਂ ਦਾ ਮੈਂ ਥੋੜੀ।
ਆਹ ਦੱਸੋ ਖਾਣੀ ਤੁਸੀਂ ਆਹ ਖਾਣੀ ਹੈ ਕਿ?
ਹਾਂ। ਉਹ ਚੱਲ ਦੇਖ ਜਲਦੀ, ਗੱਲਾਂ ਨਾ ਮਾਰ, ਘਰ ਨੂੰ ਜਾਣਾ।
ਯਾਰ, ਮੈਂ ਕਨਫਿਊਜ਼ ਹਾਂ, ਪਰ ਆਹ ਮੈਨੂੰ ਸੋਹਣੀ ਲੱਗੀ।
ਹਾਂ।
ਪਾ ਕੇ ਦੇਖ ਲਾਂ ਸ਼ੂਜ਼ ਖੋਲ ਕੇ।
ਦੇਖ ਲਾ, ਦੇਖ ਲਾ।
जूते अपने मनाली में।
ਇੱਧਰ ਦੀ ਨੂੰ ਆ ਜਾ।
ਦੇਖਿਓ।
ਪਾਪਾ, ਗੱਡੀ ਕੁਛ ਕੀ ਦੇਣਾ।
ਪੂਰੀ ਹੈ ਨਾ? ਦੇਖਿਓ, ਛੋਟੀ ਤਾਂ ਨਹੀਂ ਹੈਗੀ?
ਠੀਕ ਆ ਸਾਈਜ਼।
पूरी है मैडम जी।
ਜਿਵੇਂ ਪੈਰ ਨਾ ਬਾਹਰ ਜਾਵੇ ਮੇਰਾ, ਉਹ ਦੇਖੋ
ना ना, पूरी है,
ਮੈਂ ਨਾ ਥੋੜੀ ਛੋਟੀ ਜਿਹੀ
ਥੋੜਾ ਜਿਹਾ, ਹਾਂ ਥੋੜੀ
पूरी है।
ਆ, ਥੋੜੀ ਛੋਟੀ ਆ।
ਛੋਟੀ ਆ, ਥੋੜੀ ਬੜੀ ਨਹੀਂ ਮਿਲਦੀ ਉਹ।
सॉक्स से कटो आ जाना पूरा, कट के देखो।
ਨਹੀਂ ਯਾਰ ਵੀਰੇ, ਛੋਟੀ ਲੱਗ। ਠੀਕ ਆ, ਆ ਜਾ ਬਸ ਫਿਰ। ਮੈਂ ਕੀ ਕਹਿੰਦਾ, ਠੀਕ ਤਾਂ ਠੀਕ ਆ, ਮੈਂ ਨਾ ਠੀਕ ਆ ਸਹੀ।
ਪਰ ਇਹ ਉੱਚੀ ਜਾਣਾ ਮੈਂ ਆਪਣਾ ਨਹੀਂ। ਮੈਂ ਦੇਖੋ ਸ਼ਾਪਿੰਗ ਕਰ ਲਈ।
ਨਿੰਬੂ ਪਾਣੀ ਉੱਧਰ ਪੀ ਲੈਣੇ ਆ ਉਹਦੇ।
ਕਿੱਧਰ?
ਹਾਂ।
ਪੀ ਲਓ ਫਿਰ। ਸੋ ਮੈਂ ਆਪਣੀ ਚੱਪਲ ਲੈ ਲਈ ਆ ਤੇ ਹੁਣ ਆਪਾਂ ਪੀਵਾਂਗੇ ਨਿੰਬੂ ਪਾਣੀ ਤੇ ਟਾਈਮ ਵੀ ਬਹੁਤ ਹੋ ਗਿਆ, ਦੇਖੋ ਹਨੇਰਾ ਹੋ ਗਿਆ।
ਨਿੰਬੂ ਪਾਣੀ ਪੀ ਰਹੀ ਆ, ਮੈਂ ਵੀ ਪੀ ਰਿਹਾ ਇੱਧਰ ਨਿੰਬੂ ਪਾਣੀ।
ਠੰਡਾ ਠੰਡਾ ਨਿੰਬੂ ਪਾਣੀ ਪੀ ਲਓ ਗਾਇਸ।
ਸਵਾਦ ਆ ਬਹੁਤ।
ਸੂਟਾਂ ਦੀ ਦੁਕਾਨ 'ਚ ਬੋਲ ਬੋਲ ਕੇ ਥੱਕ ਗਏ, ਹੁਣ ਨਿੰਬੂ ਪਾਣੀ ਪੀ ਰਹੇ ਆ।
ਕਿਵੇਂ ਦਾ ਲੱਗ ਰਿਹਾ?
ਕਿਵੇਂ ਦਾ ਕੀ ਗੋਆ ਵਿੱਚ ਤੇ ਖੜੀ।
ਖੜੀ ਬਾਈ ਦੀ ਮਾਰਕੀਟ 'ਚ ਆ ਚੱਪਲਾਂ ਜੀ ਇਹਨੇ ਲੈ ਹੀ ਲੈਤੀਆਂ ਫਿਰ। ਆ ਹੋਰ ਕੀ ਲੱਤਾ? ਜਾਂ ਤਾਂ ਤੇਰਾ ਝੋਲਾ ਹੈ ਬੀਬੀਆਂ ਵਾਲਾ।
ਤੇ ਗਾਇਸ, ਅਸੀਂ ਆ ਗਏ ਸੀ ਘਰੇ, ਹੁਣ ਨਹੀਂ ਆਏ। ਅਸੀਂ ਕਦੋਂ ਦੇ ਆਏ ਹੋਏ ਆ, 7:30 ਵਜੇ ਘਰੇ ਪਹੁੰਚੇ ਸੀ। ਅਸੀਂ ਸ਼ਾਪਿੰਗ ਸ਼ੂਪਿੰਗ ਕਰਕੇ ਰੋਟੀ ਪਾਣੀ ਖਾ ਲਿਆ ਸੀਗਾ ਅਸੀਂ ਨੇ। ਤੇ ਟਾਈਮ ਦਿਖਾ ਦਿਓ ਉੱਧਰ ਕਿੰਨਾ ਹੋਇਆ ਹੁਣ, ਉੱਧਰ ਟਾਈਮ ਦਿਖਾ ਦਿਓ ਕਿੰਨਾ ਹੋਇਆ। ਅਸੀਂ ਸੁੱਤੇ ਨਹੀਂ ਹੈਗੇ, 12:30 ਹੋ ਗਏ। ਸਾਨੂੰ ਚਾਅ ਹੀ ਇੰਨਾ ਫੋਨ ਦਾ, ਅਸੀਂ ਸੋਏ ਨਹੀਂ ਸੀ। ਬਸ ਹੁਣ ਸਾਡਾ ਹੁਣ ਟਾਈਮ ਮਿਲਿਆ ਸੀ ਫੋਨ ਚਲਾਉਣ ਦਾ। ਅਸੀਂ ਹੁਣ ਫੋਨ 'ਚ ਸਿਮਾਂ ਪਾਉਂਦੇ ਹਾਂ 12:30 ਵਜੇ। ਤੇ ਹੁਣ ਮੈਂ ਤੁਹਾਨੂੰ ਆਪਣਾ ਫੋਨ ਦਿਖਾਉਣ ਲੱਗੀ ਹਾਂ, 16 pro max, ਜਿਹੜਾ ਅੱਜ ਅਸੀਂ ਲੈ ਕੇ ਆਏ ਹਾਂ CP67 ਚੋਂ। ਸੋ ਗਾਇਸ, ਰੈਡੀ ਹੋ? ਅੱਖਾਂ ਬੰਦ ਕਰੋ ਸਾਰੇ ਜਾਣੇ, ਅੱਖਾਂ ਬੰਦ ਕਰੋ ਤੁਸੀਂ।
ਚੱਲ ਖੋਲ ਲਾ ਹੁਣ।
1 2 3, ਦੇਖੋ। ਚਲੋ ਮੈਂ ਉੱਪਰ ਕਰਦੀ ਹਾਂ ਇਹਨੂੰ। 16 pro max, ਇਹਦਾ ਕੈਮਰਾ ਇੰਨਾ ਵਧੀਆ। ਗਾਇਸ, ਦੇਖ ਲਓ ਮੇਰਾ 16 pro max ਕਿੰਨਾ ਵਧੀਆ ਨਾ। ਆ ਦੇਖੋ, ਇਹਦਾ ਨਵਾਂ ਬਟਨ ਲਾਂਚ ਹੋਇਆ, ਆਪਾਂ ਐਵੇਂ ਕਰਾਂਗੇ।
ਕੈਮਰਾ ਘੁੰਮਦਾ ਹੈ।
ਇਹਦਾ ਕੈਮਰਾ, ਗਾਇਸ, ਇਹ ਨਵਾਂ ਫੋਨ ਹੈ, ਇਹਦਾ ਕੈਮਰਾ ਨਹੀਂ ਆਇਆ, ਇਹ ਬਸ ਇਹਦੇ ਵਿੱਚੋਂ ਹੀ ਇਨਵਿਜ਼ੀਬਲ ਕੈਮਰਾ।
ਕੈਮਰਾ ਉੱਪਰ ਆ ਇਹਦੇ। ਵਿਜ਼ੀਬਲ।
ਗਾਇਸ, ਇਨਵਿਜ਼ੀਬਲ ਅਸੀਂ ਅਨਬਾਕਸ ਕਰ ਲਿਆ। ਸੋ ਤੁਸੀਂ ਵੀ ਜ਼ਰੂਰ ਨਾ ਵਿਜ਼ਿਟ ਕਰਿਓ, ਨਵਾਂ ਫੋਨ ਲਾਂਚ ਹੋਇਆ, ਜਲਦੀ ਜਲਦੀ ਜਾ ਕੇ ਫੋਨ ਲਓ। ਤੇ ਅਸੀਂ ਇੱਥੇ ਹੀ ਵਲੌਗ the and ਕਰਦੇ ਹਾਂ ਤੇ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ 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 ਦੱਸਿਓ ਸਾਡਾ ਨਵਾਂ 16 pro max max phone ਕਿਵੇਂ ਦਾ ਲੱਗਿਆ। ਤੇ ਅਸੀਂ ਇੱਥੇ ਹੀ ਵਲੌਗ the and ਕਰਦੇ ਹਾਂ ਤੇ ਬਾਏ ਬਾਏ, ਅਸੀਂ ਤੁਹਾਨੂੰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ।